ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਹੈ ਜੀ? ਲਓ ਜੀ, ਪਿੰਡ ਦੇ ਨਜ਼ਾਰੇ, ਇਹ ਦੇਖੋ, ਵੱਟਾਂ ਤੇ ਬੈਠੇ ਆ ਜੀ ਆਪਾਂ। ਦੋਸਤੋ, ਇੱਕ ਮੈਂ ਗੱਲ ਤੁਹਾਡੇ ਨਾਲ ਕਰਨੀ ਚਾਹ ਰਿਹਾ ਜੀ ਕਿ ਦੇਖੋ, ਜਿਹੜੇ ਆਪਣੇ ਲੋਕਲ ਲੋਕ ਨੇ ਜੀ, ਇੱਥੇ ਮੋਹਾਲੀ, ਚੰਡੀਗੜ੍ਹ ਦੇ ਨੇੜੇ ਪਿੰਡ ਜ਼ਮੀਨਾਂ ਅਕਵਾਇਰ ਹੋ ਰਹੀਆਂ ਹੌਲੀ ਹੌਲੀ ਅੱਗੇ, ਜਾਂ ਫਿਰ ਲੋਕ ਮੈਂ ਦੇਖਦਾ ਜੀ ਆਪਣੇ ਪਿੰਡਾਂ ਵਾਲੇ ਨਾ ਇੱਧਰ ਜ਼ਿਮੀਂਦਾਰਾਂ ਦੇ ਮੁੰਡੇ ਜਾਂ ਹੋਰ ਮੁੰਡੇ ਪ੍ਰਾਈਵੇਟ ਨੌਕਰੀਆਂ 'ਚ ਬਹੁਤ ਭੱਜਦੇ ਆ ਜੀ ਲੋਕ। ਉਸ ਦੀ ਬਜਾਏ ਆਪਾਂ ਪ੍ਰਾਈਵੇਟ ਨੌਕਰੀ ਦੀ ਬਜਾਏ ਕੋਈ ਆਪਣਾ ਕਾਰੋਬਾਰ ਕਰੀਏ, ਆਪਣਾ ਛੋਟਾ ਮੋਟਾ 5 ਲੱਖ, 10 ਲੱਖ, 20 ਲੱਖ ਲਾ ਕੇ ਆਪਣਾ ਕਿੱਤਾ ਸ਼ੁਰੂ ਕਰ ਸਕਦੇ ਹਾਂ। ਕਈਆਂ ਦੀ ਮਜਬੂਰੀ ਵੀ ਹੋ ਸਕਦੀ ਹੈ, ਚਲੋ ਇੰਨਾ ਇਨਕਮ ਸੋਰਸ ਨਹੀਂ ਹੁੰਦਾ ਕਈਆਂ ਦਾ, ਪਰ ਜਿਨ੍ਹਾਂ ਕੋਲ ਹੈ ਉਹ ਪ੍ਰਾਈਵੇਟ ਨੌਕਰੀਆਂ ਕਰਨ ਦੀ ਬਜਾਏ ਆਪਣਾ ਕਾਰੋਬਾਰ ਸ਼ੁਰੂ ਕਰ ਸਕਦੇ ਆ ਜੀ, 5 ਲੱਖ, 10 ਲੱਖ। ਹੁਣ ਦੇਖਦੇ ਹਾਂ ਜੀ ਆਪਾਂ ਬਾਹਰ ਕੈਨੇਡਾ, ਅਮਰੀਕਾ ਨੂੰ ਲੋਕ ਭੱਜ ਰਹੇ ਆ, ਉੱਥੇ 50-50 ਲੱਖ ਲਾ ਰਹੇ ਆ, 20 ਲੱਖ ਲਾ ਰਹੇ ਆ। ਪਰ ਉਹੀ ਜੇ 10-15 ਲੱਖ, 20 ਲੱਖ, 50 ਲੱਖ ਲਾ ਕੇ ਇੱਥੇ ਹੀ ਕੰਮ ਸ਼ੁਰੂ ਕਰੀਏ ਜੀ ਆਪਾਂ, ਆਪਣੇ ਪਰਿਵਾਰ ਵਿੱਚ ਰਹਿ ਸਕਦੇ ਹਾਂ ਜੀ ਆਪਾਂ, ਆਪਣੇ ਮਾਤਾ ਪਿਤਾ ਕੋਲ ਉਹਨਾਂ ਦੀ ਸੇਵਾ ਵੀ ਕਰ ਸਕਦੇ ਹਾਂ, ਉਹਨਾਂ ਦੀ ਸੰਭਾਲ ਵੀ ਕਰ ਸਕਦੇ ਹਾਂ। ਪਰ ਆਪਾਂ ਬਾਹਰ ਨੂੰ ਭੱਜ ਰਹੇ ਹਾਂ ਜੀ 20-20 ਲੱਖ, 50-50 ਲੱਖ ਲਾ ਕੇ। ਮਾਂ ਬਾਪ ਇੱਥੇ ਤਰਸੀ ਜਾਂਦੇ ਜੀ, ਬੱਚਿਆਂ ਨੂੰ ਦੇਖਦੇ ਆ, ਨਾ ਉਹ ਦੁੱਖ 'ਚ ਕੰਮ ਆਉਂਦੇ ਆ, ਨਾ ਸੁੱਖ 'ਚ ਕੰਮ ਆਉਂਦੇ ਆ ਜੀ। ਕਿਆ ਕਰੀਏ ਜੀ ਫਿਰ ਆਪਾਂ ਇੱਦਾਂ ਦੇ ਪੈਸੇ ਨੂੰ, ਹਰ ਇੱਦਾਂ ਦੇ ਫਿਊਚਰ ਨੂੰ ਆਪਾਂ ਕਿਆ ਕਰੂੰਗੇ ਫਿਰ? ਜੇ ਸਾਡੇ ਮਾਂ ਬਾਪ ਨੂੰ ਆਪਾਂ ਸਾਂਭ ਨਾ ਸਕੀਏ, ਫਿਰ ਇਹੋ ਜਿਹੇ ਪੈਸੇ ਨੂੰ ਵੀ ਆਪਾਂ ਕਿਆ ਚੱਟਣਾ। ਪੈਸਾ ਠੀਕ ਹੈ, ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਸਾਨੂੰ ਹਰੇਕ ਚੀਜ਼ ਦੀ ਲੋੜ ਹੈ, ਪਰ ਪੈਸਾ ਵੀ ਉਹੀ ਵਧੀਆ ਲੱਗਦਾ ਜਿਹੜਾ ਆਪਣੇ ਪਰਿਵਾਰ 'ਚ ਆਪਾਂ ਬੈਠ ਕੇ ਵਰਤੀਏ, ਮਾਂ ਬਾਪ ਨਾਲ, ਯਾਰਾਂ ਦੋਸਤਾਂ, ਭੈਣਾਂ ਭਰਾਵਾਂ ਨਾਲ, ਦੁੱਖ ਸੁੱਖ 'ਚ ਆਪਾਂ ਖੜੀਏ ਨਾਲ। ਪੈਸਾ ਵੀ ਉਹੀ ਵਧੀਆ ਲੱਗਦਾ ਜੀ, ਇਕੱਲਾ ਪੈਸਾ ਵੀ ਨਹੀਂ ਚੰਗਾ ਹੁੰਦਾ। ਠੀਕ ਹੈ ਨਾ ਜੀ? ਇਹ ਦੇਖੋ ਜੀ, ਜਿਹੜੇ ਨਜ਼ਾਰੇ ਆ ਪਿੰਡਾਂ ਵਾਲੇ, ਇਹ ਨਹੀਂ ਮਿਲਣੇ। ਮੈਂ ਤਾਂ ਕਹਿੰਦਾ ਜੀ ਦੋਸਤੋ, ਜਿਹੜੇ ਆਪਾਂ ਪ੍ਰਾਈਵੇਟ ਨੌਕਰੀਆਂ 'ਚ ਕੰਮ ਕਰਦੇ ਆ ਆਪਣੇ ਯਾਰ ਦੋਸਤ, ਉਹ ਆਪਣਾ ਕੋਈ ਨਾ ਕੋਈ ਕਾਰੋਬਾਰ ਸ਼ੁਰੂ ਕਰੋ, ਛੋਟਾ ਮੋਟਾ ਕਾਰੋਬਾਰ। ਬਾਹਰ ਨੂੰ ਭੱਜਣ ਦੀ ਬਜਾਏ, ਜਿਹੜੀ ਬਾਹਰ ਦੀ ਦੌੜ ਲੱਗੀ ਹੋਈ ਹੈ, ਉਹਦੀ ਬਜਾਏ ਇੱਥੇ ਹੀ ਛੋਟਾ ਮੋਟਾ ਕਿੱਤਾ ਸ਼ੁਰੂ ਕਰੋ ਕੋਈ ਆਪਣਾ। 2 ਲੱਖ, 4 ਲੱਖ, 5 ਲੱਖ, 10 ਲੱਖ, 20 ਲੱਖ, ਜਿੰਨੀ ਵੀ ਆਪਣੀ ਸਮਤਾ ਹੈ, ਆਪਣੇ ਉਹਦੇ ਹਿਸਾਬ ਨਾਲ ਆਪਾਂ ਕਾਰੋਬਾਰ ਸ਼ੁਰੂ ਕਰੋ ਆਪਣਾ। ਬਹੁਤ ਲੋਕ ਦੇਖੇ ਜੀ ਮੈਂ ਬਾਹਰੋਂ ਆ ਕੇ ਕਾਮਯਾਬ ਹੋਏ ਵੇ ਆ ਜੀ। ਕੋਈ ਸੁਨਾਮ ਤੋਂ ਆ ਕੇ ਇੱਥੇ ਕਾਰੋਬਾਰ ਕਰ ਰਿਹਾ ਜੀ ਮੋਹਾਲੀ 'ਚ, ਕੋਈ ਹਰਿਆਣੇ ਤੋਂ ਆ ਕੇ ਕੰਮ ਕਰ ਰਹੇ ਹੈ, ਪਰ ਆਪਣੇ ਲੋਕਲ ਲੋਕ ਬਹੁਤ ਘੱਟ ਨੇ। ਲੋਕਲ ਲੋਕ ਆਪਣੇ ਗੱਡੀਆਂ 'ਚ ਘੁੰਮ ਰਹੇ ਹੈ, ਟਰੈਕਟਰ ਵੱਡੇ ਵੱਡੇ ਲੈ ਕੇ ਘੁੰਮ ਰਹੇ ਹੈ, ਪਰ ਬਿਜ਼ਨਸ ਵਾਲੇ ਪਾਸੇ ਨੂੰ ਬਹੁਤ ਧਿਆਨ ਘੱਟ ਹੈ ਲੋਕਾਂ ਦਾ। ਪਰ ਆਪਾਂ ਨੂੰ ਇੱਧਰ ਵੀ ਧਿਆਨ ਦੇਣੇ ਦੀ ਲੋੜ ਹੈ, ਬਿਜ਼ਨਸ ਵੱਲ ਵੀ ਆਪਾਂ ਨੂੰ ਤੁਰਨਾ ਪੈਣਾ ਜ਼ਿਮੀਂਦਾਰਾਂ ਨੂੰ। ਠੀਕ ਹੈ ਜੀ, ਚੰਗਾ ਜੀ ਦੋਸਤੋ, ਸਤਿ ਸ੍ਰੀ ਅਕਾਲ।